ਅਕਾਲ ਚਲਾਣਿਆਂ ਦਾ ਵਰਣਨ ਪੰਜਾਬ ਵਿਧਾਨ ਸਭਾ ਦੇ ਪਿਛਲੇ ਸਮਾਗਮ ਤੋਂ ਹੁਣ ਤੱਕ ਦੇ ਸਮੇਂ ਦੌਰਾਨ ਕਈ ਸਤਕਾਰਯੋਗ ਸ਼ਖਸੀਅਤਾਂ ਸਾਡੇ ਤੋਂ ਵਿਛੜ ਗਈਆਂ ਹਨ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ ਕੁਝ ਅਜਿਹੀਆਂ ਸ਼ਖਸੀਅਤਾਂ ਜੋ ਆਪਣੇ ਜੀਵਨ ਨੂੰ ਕੌਮ ਦੇ ਲੇਖੇ ਲਗਾ ਕੇ ਸਮਾਜ ਅਤੇ ਦੇਖ ਦੀ ਸੇਵਾ ਵਿੱਚ ਬੜਮੁੱਲਾ ਯੋਗਦਾਨ ਪਾਉਂਦੇ ਹੋਏ ਸਾਨੂੰ ਹਮੇਸ਼ਾ ਦੀ ਸਦੀਵੀ ਵਿਛੋੜਾ ਦੇ ਗਏ ਹਣ ਆਓ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਭੇਟ ਕਰੀਏ ਡਾਕਟਰ ਬਲਦੇਵ ਰਾਜ ਚਾਵਲਾ ਵਿਧਾਇਕ ਅਤੇ ਇਸ ਸਦਨ ਦੇ ਸਾਬਕਾ ਡਿਪਟੀ ਸਪੀਕਰ ਅਤੇ ਸਾਬਕਾ ਮੰਤਰੀ ਸਾਨੂੰ ਮਿਤੀ 17 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਨ੍ਹਾਂ ਦਾ ਜਨਮ ਮਿਤੀ 12 ਜਨਵਰੀ 1936 ਨੂੰ ਖੁਲਰਵਾ ਜ਼ਿਲ੍ਹਾ ਸਰਗੋਦਾ ਪਾਕਿਸਤਾਨ ਵਿਖੇ ਹੋਇਆ। ਉਹ ਸਾਲ 1997 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਅਤੇ ਡਿਪਟੀ ਸਪੀਕਰ ਜੁੜੇ ਗਏ। ਉਹ ਪੰਜਾਬ ਸਰਕਾਰ ਵਿੱਚ ਸਿਹਤ ਤੇ ਪਰਿਵਾਰ ਭਲਾਈ ਮੰਤਰ ਵਿਭਾਗ ਦੇ ਮੰਤਰੀ ਵੀ ਰਹੇ। ਉਹਨਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਸਰਕਾਰੀ ਆਸ਼ਵਾਸਨਾ ਸਬੰਧੀ ਕਮੇਟੀ ਦੇ ਮੈਂਬਰ ਵਜੋਂ ਵੀ ਸੇਵਾਵਾਂ ਨਿਭਾਈਆਂ ਗਈਆਂ। ਸਰਦਾਰ ਲਰਜੀਤ ਸਿੰਘ ਤਲਵੰਡੀ ਸ਼ਾਪਕਾ ਬਧਾਇਕ ਉਹ ਵੀ ਸਾਨੂੰ ਮਿਤੀ 5 ਦਸੰਬਰ 2023 ਨੂੰ ਸ੍ਰੀ ਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ 3 ਜੁਲਾਈ 1955 ਨੂੰ ਪਿੰਡ ਮਨਾਵਾ ਜਿਹੜਾ ਫਿਰੋਜ਼ਪੁਰ ਵਿਖੇ ਹੋਇਆ ਉਹ ਸਾਲ 2002 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਅਤੇ ਉਹਨਾਂ ਨੇ ਵੱਖ-ਵੱਖ ਕਮੇਟੀਆਂ ਦੇ ਮੈਂਬਰ ਵਜੋਂ ਵੀ ਸੇਵਾ ਨਿਭਾਈ ਉਹਨਾਂ ਵੱਲੋਂ ਪੰਜਾਬ ਛੋਟੇ ਉਦਯੋਗ ਅਤੇ ਨਿਰਯਾਤ ਕਾਰਪੋਰੇਸ਼ਨ ਦੇ ਚੇਅਰਮੈਨ ਵਜੋਂ ਵੀ ਸੇਵਾਵਾਂ ਨਿਭਾਈਆਂ ਗਈਆਂ ਸਰਦਾਰ ਪ੍ਰਕਾਸ਼ ਸਿੰਘ ਗੜਦੀਵਾਲਾ ਸਾਬਕਾ ਵਿਧਾਇਕ ਉਹ ਵੀ ਸਾਨੂੰ ਮਿੱਟੀ 7 ਦਸੰਬਰ 2023 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਸਾਲ 1939 ਪਿੰਡ ਜੰਡੌਰ ਜ਼ਿਲ੍ਹਾ ਹੁਸ਼ਿਆਰਪੁਰ ਲਿਖਿਆ ਹੋਇਆ ਉਹ ਸਾਲ 1985 ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਰਦਾਰ ਸੂਨ ਸਿੰਘ ਬੋਦਲ ਸਾਬਕਾ ਬਲਾਇਕ ਵੀ ਸਾਨੂੰ ਮਿੱਟੀ 5 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਨ੍ਹਾਂ ਦਾ ਜਨਮ ਮਿਤੀ 1 ਮਈ 1942 ਨੂੰ ਪਿੰਡ ਬੌਦਲ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ ਉਹ ਸਾਲ 1997 ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਅਤੇ ਉਨ੍ਹਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰਾਂ ਸੰਬੰਧੀ ਕਮੇਟੀ ਅਤੇ ਹੋਰ ਕਮੇਟੀਆਂ ਦੇ ਮੈਂਬਰ ਵਜੋਂ ਸੇਵਾਵਾਂ ਨਿਭਾਈਆਂ ਗਈਆਂ ਇਸ ਤੋਂ ਇਲਾਵਾ ਉਹ ਸਾਲ 1996 97 ਦੌਰਾਨ ਪੰਜਾਬ ਅਤੇ ਹਰਿਆਣਾ ਬਾਹਰ ਕੌਂਸਲ ਦੇ ਮੈਂਬਰ ਵੀ ਰਹੇ ਸ਼ਹੀਦ ਅਜੇ ਕੁਮਾਰ ਅਗਨੀਵੀਰ ਉਹ ਵੀ ਸਾਨੂੰ 18 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 25 ਅਗਸਤ 2000 ਨੂੰ ਪਿੰਡ ਰਾਮਗੜ੍ਹ ਸਰਦਾਰਾਂ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਉਹ ਜੰਮੂ ਤੇ ਕਸ਼ਮੀਰ ਵਿਖੇ ਡਿਊਟੀ ਸਮੇਂ ਵਾਪਰੇ ਹਾਦਸੇ ਦੌਰਾਨ ਸ਼ਹੀਦ ਹੋ ਗਏ ਸ਼ਹੀਦ ਗੁਰਪ੍ਰੀਤ ਸਿੰਘ ਗਨਪ ਉਹ ਵੀ ਸਾਨੂੰ ਮਿਤੀ 11 ਜਨਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ 17 ਸਤੰਬਰ 1999 ਨੂੰ ਪਿੰਡ ਭੈਣੀ ਖੱਦਰ ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ ਉ ਜੰਮੂ ਅਤੇ ਕਸ਼ਮੀਰ ਵਿਖੇ ਡਿਊਟੀ ਸਮੇਂ ਬਾਪਰੇ ਹਾਦਸੇ ਦੌਰਾਨ ਸ਼ਹੀਦ ਹੋ ਗਏ ਸ਼ਹੀਦ ਸੁਭਕਰਨ ਸਿੰਘ ਕਿਸਾਨ ਉਹ ਵੀ ਸਾਨੂੰ ਮਿਤੀ 21 ਫਰਵਰੀ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿਤੀ 4 ਮਾਰਚ 2002 ਨੂੰ ਰਾਮਪੁਰਾ ਜ਼ਿਲ੍ਹਾ ਬਠਿੰਡੇ ਵਿਖੇ ਹੋਇਆ ਉਹ ਮਿਤੀ 21 ਫਰਵਰੀ 2024 ਨੂੰ ਕਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋ ਗਏ ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼ ਰਾਜ ਅਤੇ ਸਾਨੂੰ ਨਾ ਪੂਰਾ ਜਾਣ ਵਾਲਾ ਵੱਡਾ ਘਾਟਾ ਪਿਆ ਹੈ ਇੱਕੋ ਮਿੰਟ ਮੈਂ ਪੂਰਾ ਕਰ ਅਤੇ ਅਸੀਂ ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਤ ਜਿੰਨਾ ਪਿੱਛਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ ਇਹ ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ ਅਸੀਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖੀਰਤਾਂ ਦੀ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਪ੍ਰਦਾਨ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਭਾਣਾ ਮੰਨਣ ਦਾ ਬਲ ਬਖਸ਼ਣ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਗ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖੀਰਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਜੀ ਮੰਤਰੀ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ ਸਪੀਕਰ ਸਾਹਿਬ ਧੰਨਵਾਦ ਜੀ ਸਪੀਕਰ ਸਾਹਿਬ ਇੱਕ ਸਾਡੇ ਸੁਨਾਮ ਸ਼ਹੀਦ ਉਦਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਬڑے ਉੱਗੇ ਆ ਸੁਤੰਤਰਤਾ ਸੰਗਰਾਮ ਸੰਗਰਾਮੀ ਹੋਏ ਸਤ ਜੰਗੀਰ ਸਿੰਘ ਜੀ ਸੁਤੰਤਰ ਆ ਪੱਤਰਕਾਰ ਰਹੇ ਨੇ ਬੜੇ ਉੱਗੇ ਔਰ ਬੇਵਕ ਪੱਤਰਕਾਰ ਰਹੇ ਨੇ ਸਾਰੀ ਉਮਰ ਉਹਨਾਂ ਦੇ ਜੀਵਨ ਸਾਥੀ ਮਾਧਾਰਪਨ ਸਕੋਰ ਜੀ ਵੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ ਮੈਂ ਚਾਹਣਾ ਵੀ ਜਿਹੜੇ ਸੁਤੰਤਰਤਾ ਸੰਗਰਾਮੀ ਹੁੰਦੇ ਨੇ ਜਾਂ ਉਹਨਾਂ ਦੇ ਲਾਈਫ ਪਾਰਟਨਰਸ ਹੁੰਦੇ ਨੇ ਉਹ ਇੰਨਾ ਕਿ ਡਿਸਰਵ ਕਰਦੇ ਨੇ ਕਿ ਡੈਮੋਕ੍ਰੇਸੀ ਦੇ ਪਵਿੱਤਰ ਮੰਦਿਰ ਦੇ ਵਿੱਚੋਂ ਉਹਨਾਂ ਨੂੰ ਵੀ ਸ਼ਰਧਾਂਜਲੀ ਜਿਹੜੀ ਉਹ ਦਿੱਤੀ ਜਾਵੇ ਕਿ ਜੀ ਵੀ ਨਾਮ ਐਡ ਕਰ ਲਿਓ ਜੀ ਥੈਂਕ ਯੂ ਜੀ ਬੱਲਵਦੀ ਜੀ ਸਰ ਇਸ ਕੰਪਲੀਟ ਜਿਹੜਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ 13 ਫਰਵਰੀ ਤੋਂ ਟੋਟਲ ਲੌਨ ਡੈੱਟਸ ਹੋਈਆਂ ਨੇ ਜਿਹਦੇ ਵਿੱਚ ਕੱਲੇ ਸ਼ੁਭਕਰਨ ਸਿੰਘ ਜਿਹੜੇ ਨੇ ਕੱਲਾ ਉਹਨਾਂ ਨੂੰ ਅੱਜ ਸ਼ਰਦਾ ਦੇ ਕੋਲ ਭੇਟ ਕੀਤੇ ਗਏ ਨੇ ਮੇਰੀ ਰਿਕੁਐਸਟ ਹੈ ਕਿ ਮੇਰੇ ਕੋਲ ਡਿਟੇਲ ਨਾਂ ਤੇ ਐਡਰੈਸ ਤੇ ਕਾਰਨ ਹੈ ਨੇ ਕਾਈਂਡਲੀ ਜੇ ਅਲਾਉ ਕਰੋ ਤਾਂ ਮੈਂ ਉਹਨਾਂ ਦੇ ਨਾਂ ਬੋਲ ਦਵਾਂ ਉਹਨਾਂ ਦੇ ਨਾਂ ਵਿੱਚ ਜ਼ਰੂਰ ਪਾ ਦਿੱਤੇ ਜਾਂਦੇ ਜੀ ਉਹਨਾਂ ਵਿੱਚ ਸਾਗਿਆਨ ਸਿੰਘ ਨੇ ਸਨਕਸਾ ਗੁਜਰ ਸਿੰਘ ਵਿਲੇਜ ਕੁਮਾਨ ਡਿਸਟ੍ਰਿਕਟ ਗੁਰਦਾਸਪੁਰ ਦੇ ਨੇ ਸਾ ਮਨਜੀਤ ਸਿੰਘ ਵਿਲੇਜ ਕੰਗ ਥਾਲਾ ਸਬ ਤਹਿਸੀਲ ਪਾਤਣਾ ਡਿਸਟ੍ਰਿਕਟ ਪਠਾਨਕੋਟ ਸੌਰੀ ਪਟਿਆਲਾ ਸਾ ਨਰਿੰਦਰਪਾਲ ਸਿੰਘ ਵਿਲੇਜ ਪਥਾਈ ਕਲਾ ਡਿਸਟ੍ਰਿਕਟ ਪਟਿਆਲਾ ਸਾ ਹਰਦੀਪ ਸਿੰਘ ਸਾਨੂੰ ਦਰਸ਼ਨ ਸਿੰਘ ਸ਼ਾਹਕੋਟ ਤੋਂ ਡਿਸਟ੍ਰਿਕਟ ਜਲੰਧਰ ਤੋਂ ਸਾ ਦਰਸ਼ਨ ਸਿੰਘ ਸਾਨੂੰ ਜਰਨੈਲ ਸਿੰਘ ਵਿਲੇਜ ਅਮਰਗੜ ਗੋਨੇਆਣਾ ਦੇ ਨਾਲ ਬਠਿੰਡੇ ਤੋਂ ਸਾ ਗੁਰਜਨ ਸਿੰਘ ਵਿਲੇਜ ਮਸੂਰਾ ਦੇਵਾ ਸਬ ਤੇਸੀਲ ਸਬ ਡਿਵੀਜ਼ਨ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ ਸਖ ਕਰਨੈਲ ਸਿੰਘ son of ਨਾਹਰ ਸਿੰਘ ਵਿਲੇਜ ਅਰਨੂ ਡਿਸਟ੍ਰਿਕਟ ਪਟਿਆਲਾ ਤੇ ਸਸ ਸਕੰਦਰ ਸਿੰਘ son of ਸੁਖਦੇਵ ਸਿੰਘ ਨਥਾੜਾ ਪਿੰਡ ਹੈ ਜੀ ਵਿਲੇਜ ਤਲਵੰਡੀ ਸਾਬੋ ਬਠਿੰਡੇ ਦੇ ਵਿੱਚ ਸੋ ਇਹ ਟੋਟਲ ਲੌਂਸ ਦੀ ਉੱਥੇ ਮੌਤ ਹੋਈ ਹੈ ਫਾਰ ਵੇਰੀਅਸ ਰੀਜ਼ਨਸ ਭਾਵੇਂ ਕਿਸੇ ਦੀ ਹਾਰਟ ਫੇਲਰ ਨਾ ਹੋ ਗਈ ਕਿਸੇ ਦੀ ਜਿਹੜੀਆਂ ਜ਼ਿਆਦਾ ਕੈਸ਼ ਸ਼ੈਲ ਉੱਥੋਂ ਛੱਡੇ ਗਏ ਨੇ ਤੇ ਕਾਈਂਡਲੀ ਕਿਰਪਾ ਕਰਕੇ ਇਹਨਾਂ ਨੂੰ ਵੀ ਨਾਲ ਇਨਕਲੂਡ ਕਰ ਦਿੱਤਾ ਜਾਵੇ ਬਣਾਵਾਲੀ ਸਾਹਿਬ ਸਪੀਕਰ ਸਾਹਿਬ ਦੇਸ਼ ਦੀ ਰੱਖਿਆ ਕਰਦੇ ਹੋਏ ਮੇਰੇ ਹਲਕੇ ਜਿਲ੍ਹਾ ਮਾਨਸਾ ਦੇ ਤਿੰਨ ਜਵਾਨ ਸ਼ਹੀਦ ਹੋ ਗਏ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਰਥਿਕ ਸਹਾਇਤਾ ਵੀ ਕਰੋੜ-ਕਰੋੜ ਦੇ ਚੈੱਕ ਦਿੱਤੇ ਆ ਮੈਂ ਕਹਿੰਦਾ ਕਿ ਉਹਨਾਂ ਦੇ ਵੀ ਨਾਂ ਇਸ ਵਿੱਚ ਸ਼ਾਮਲ ਕੀਤੇ ਜਾਣ ਸ਼ਹੀਦ ਅਮਰੀਕ ਸਿੰਘ ਜੀ ਪਿੰਡ ਝੰਡੂਕੇ ਜਿਲ੍ਹਾ ਮਾਨਸਾ ਸ਼ਹੀਦ ਐ ਨੈਬ ਸੂਬੇਦਾਰ ਅੰਗਰੇਜ਼ ਸਿੰਘ ਜੀ ਪੁੱਤਰ ਲਾਹਵ ਸਿੰਘ ਜੀ ਪਿੰਡ ਪੇਰੋਂ ਜਿਲ੍ਹਾ ਮਾਨਸਾ ਸ਼ਹੀਦ ਕਲਦੀਪ ਸਿੰਘ ਜੀ ਪੁੱਤਰ ਬਲਵਿੰਦਰ ਸਿੰਘ ਜੀ ਪਿੰਡ ਦੂਲੋਵਾਲ ਜ਼ਿਲ੍ਹਾ ਮਾਨਸਾ ਇਹਨਾਂ ਸ਼ਹੀਦਾਂ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਜੀ ਜੀ ਸਰ ਦਾ ਪ੍ਰਗਟ ਸਿੰਘ ਜੀ ਹੋ ਗਿਆ ਹੋ ਗਿਆ ਜੀ ਜੀ ਡਾਕਟਰ ਸਾਹਿਬ ਮੇਰੇ ਹੱਥੇ ਮਾਨਸਾ ਦੇ ਡਾਕਟਰ ਲ ਮਾਈਕ ਆਨ ਕਰੋ ਮਾਈਕ ਡਾਕਟਰ ਵਿਜੇ ਸਿੰਘ ਰਾਜੀ ਦਾ ਮਾਈਕ ਮੈਨ ਕੋ ਠੀਕ ਠੀਕ ਜੀ ਦਾ ਸਰ ਮੇਰੇ ਹਲਕੇ ਮਾਨਸਾ ਦੇ ਪਿੰਡ ਬੁਰਜਹਰੀ ਦਾ ਫੌਜੀ ਨੌਜਵਾਨ ਗੁਰਜਿੰਦਰ ਸਿੰਘ 8 ਜੂਨ 2023 ਨੂੰ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਮੈਂ ਚਾਹੁੰਦਾ ਕਿ ਉਸ ਦਾ ਨਾਮ ਵੀ ਆਪਾਂ ਸ਼ਰਧਾਂਜਲੀਆ ਦੀ ਲਿਸਟ ਚ ਪਾਈਏ ਤੇ ਉਹਨੂੰ ਸ਼ਹੀਦਾਂ ਲਈ ਜਿਹੜੇ ਸਾਰੇ ਬੈਨੀਫਿਟ ਹੈ ਉਹ ਦਿੱਤੇ ਜਾਣ ਸਰਦਾ ਮਨਜੀਤ ਸਿੰਘ ਬਲਾਸਪੁਰ ਠੀਕ ਹੋ ਗਿਆ ਜੀ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਖਸੀਅਤਾਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ ਜੀ ਨਿਖਤਰਪਾਲ ਜੀ ਕੁਝ ਕਹਿਣਾ ਚਾਹੁੰਦੇ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਮਿਤੀ 4 1 24 ਨੂੰ ਸੰਦੀਪ ਕੁਮਾਰ ਜੀ ਦੀਨਾ ਸਰਪੰਚ ਪਿੰਡ ਡੜਿਆਣਾ ਕਲਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਅੱਡਾ ਦਸੜਕਾ ਵਿਖੇ ਗਲਤ ਅਨਸਰਾ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਰੋਸ ਵਜੋਂ ਇਲਾਕੇ ਦੇ ਅੰਦਰ ਕਈ ਜਗ੍ਹਾ ਤੇ ਬੰਦ ਹੋਏ ਹਸ਼ਿਆਰਪਰ ਦੇ ਅੰਦਰ ਸਾਡੇ ਮਾਨਯੋਗ ਡਾਕਟਰ ਅਵਜੋਤ ਜੀ ਡਾਕਟਰ ਰਾਜਕਮਾਰ ਜੱਬੇਵਾਲ ਜੀ ਹੋਰ ਸਾਰੇ ਉੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਤੇ ਬੰਝੀਆਂ ਔਰ ਲੋਕਾਂ ਦੇ ਅੰਦਰ ਬੜਾ ਰੋਸ ਸੀ ਕਿ ਉਹ ਜਿਹੜਾ ਸੰਦੀਪ ਕੁਮਾਰ ਜੀਨਾ ਜੀ ਹਮੇਸ਼ਾ ਹਰੇਕ ਦੇ ਦੁੱਖ ਸੁੱਖ 'ਚ ਖੜਦੇ ਸੀ ਔਰ ਉਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਗਏ ਤਾਂ ਉਹਨਾਂ ਦੀ ਆਪਣੀ ਮਾਤਾ ਨੂੰ ਬੜਾ ਹੋਣ ਚੌਥੀ ਕਲਾਸ ਆਲਾ 8ਵੀਂ ਕਲਾਸ ਥੈਂਕ ਯੂ ਥੈਂਕ ਯੂ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਜੋਕ ਪ੍ਰਸਤਾਵ ਸਾਰੀਆਂ ਵਿਛੜੀਆਂ ਸ਼ਿਸ਼ਟੀਆਂ ਦੇ ਪਰਿਵਾਰਾਂ ਨੂੰ ਭੇਜ ਦਿੱਤੇ ਜਾਣ। ਹੁਣ ਮੈਂ ਸਮੂਹ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਮੌਨਤਾਪ ਕਰ ਲਈ ਖੜੇ ਹੋਈਏ। ਵਾਹਿਗੁਰੂ ਧੰਨਵਾਦ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮ 18 ਦੀ ਪਾਲਵੀ ਵਿੱਚ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਮਾਨਯੋਗ ਰਾਜਪਾਲ ਜੀ ਦੇ ਸੰਵਧਾਨ ਦੇ ਅਨੁਸ਼ੇਦ ਜਿਨੇ ਸੰਵਧਾਨ ਦੇ ਅਨੁਸ਼ੇਦ 176 ਇੱਕ ਅਧੀਨ ਅੱਜ ਮਿਤੀ 1 ਮਾਰਚ 2024 ਨੂੰ 11 ਵਜੇ ਸਵੇਰੇ ਪੰਜਾਬ ਵਿਧਾਨ ਸਭਾ ਨੂੰ ਭਾਸ਼ਣ ਦੇਣ ਦੀ ਕਿਰਪਾਲਤਾ ਕੀਤੀ ਹੈ ਪਾਸ਼ਨ ਦੀ ਇੱਕ ਸੌਫਟ ਕਾਪੀ ਸਰਨ ਦੀ ਮੇਜ਼ ਤੇ ਰੱਖੀ ਜਾਂਦੀ ਹੈ। ਸਰਨ ਸੋਮਵਾਰ ਮਿਤੀ 4 ਮਾਰਚ 2024 ਨੂੰ 11 ਵਜੇ ਪੂਰੇ ਦੁਪਹਿਰ ਤੱਕ ਸਥਿਤ ਹੁੰਦਾ ਹੈ।